ਤਾਂ ਸ਼ੰਭੂ ਬਾਰਡਰ ਤੇ ਦੋਨੋਂ ਤਰਫ ਤੇ ਆਵਾਜਾਈ ਸ਼ੁਰੂ ਹੋ ਚੁੱਕੀ ਹੈ। ਦੇਖ ਸਕਦੇ ਹੋ ਤੁਸੀਂ, ਵੱਡੀ ਤਾਦਾਦ ਦੇ ਵਿੱਚ ਵਹੀਕਲਸ ਦਾ ਆਉਣ ਦਾ ਸਿਲਸਿਲਾ ਸ਼ੁਰੂ ਹੈ। ਤਾਂ ਦੇਖੋ, ਇਹ ਸਵਾਰੀਆਂ ਨੇ, ਬਿਲਕੁਲ ਗੱਡੀਆਂ ਜਿਹੜੀਆਂ ਨੇ ਦਿੱਲੀ ਏਅਰਪੋਰਟ ਦੇ ਲਈ। ਦੇਖੋ, ਇਹ ਬਹੁਤ ਵੱਡੀ ਜਿਹੜੀ ਮੁਸੀਬਤ ਸੀਗੀ। ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਰ ਕਿਸ ਤਰ੍ਹਾਂ ਦਾ ਲੋਕਾਂ ਨੂੰ ਮੁਸੀਬਤ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਸੀ। ਤਾਂ ਦੇਖੋ ਤਸਵੀਰ, ਜੇ ਐਂਡ ਕੇ ਦੀ ਇੱਕ ਬੱਸ ਹੈ, ਇਹ ਰਸਤਾ ਖੁੱਲ ਚੁੱਕਿਆ ਜਿਸ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਵਹੀਕਲਸ ਦਾ ਆਉਣ ਦਾ ਸਿਲਸਿਲਾ ਜਾਰੀ ਹੈ। ਤਾਂ ਤਮਾਮ ਲੋਕ ਜਿਹੜੇ ਨੇ ਇੱਧਰ ਲੋਕ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਆ ਕਿ ਕਿ ਕਿਸ ਤਰ੍ਹਾਂ ਦਾ। ਕਿੱਥੋਂ ਆਏ ਹੋ ਭਾਜੀ?
ਮੈਂ ਸੰਗਰੂਰ ਤੋਂ ਆਇਆ ਵੀਰੇ।
ਕਿੱਥੇ ਜਾ ਰਹੇ ਹੋ?
ਅੰਬਾਲਾ ਕੈਂਟ।
ਅੱਛਾ, ਕਿਵੇਂ ਲੱਗ ਰਿਹਾ, ਰਸਤਾ ਖੁੱਲ ਗਿਆ? ਨਹੀਂ ਅੱਗੇ ਬਹੁਤ ਘੁੰਮ ਕੇ ਜਾਣਾ ਪੈਂਦਾ ਸੀ।
ਹਾਂ ਵੀਰੇ, ਇਹ ਤਾਂ ਹੈ, ਥੋੜਾ ਫਾਇਦਾ ਤਾਂ ਹੋਇਆ।
ਥੋੜਾ ਹੋਇਆ?
ਹਾਂਜੀ ਹਾਂ, ਮਤਲਬ ਥੋੜਾ ਨਹੀਂ, ਬਹੁਤ ਫਾਇਦਾ ਹੋ ਗਿਆ, ਕਿੱਥੇ ਉਹ ਨਹਿਰ ਦੇ ਰਸਤੇ ਹੋਰ ਪਿੰਡ।
ਸੰਗਰੂਰ, ਤੁਸੀਂ ਤਾਂ ਸੀਐਮ ਸਾਹਿਬ ਦੇ ਹਲਕੇ ਚੋਂ।
ਹਾਂਜੀ ਹਾਂ।
ਤਾਂ ਕੀ ਲੱਗਦਾ ਕਿਸਾਨਾਂ ਨੂੰ ਇੱਥੋਂ ਉਠਾਇਆ ਗਿਆ?
ਵੀਰੇ, ਮੈਂ ਇਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ ਤੇ ਪਰ ਚਲੋ ਰਸਤਾ ਖੁੱਲ ਗਿਆ, ਬਹੁਤ ਵਧੀਆ ਹੋ ਗਿਆ।
ਤਾਂ ਬਿਲਕੁਲ ਰਸਤਾ ਖੁੱਲ ਗਿਆ, ਕਹਿੰਦੇ ਬਹੁਤ ਅੱਛਾ ਹੋ ਗਿਆ। ਤਾਂ ਦੇਖੋ, ਇਹ ਟ੍ਰੈਫਿਕ ਹੈ ਇਸ ਵੇਲੇ। ਖਾਲਸਾ ਜੀ ਜਾ ਰਹੇ ਨੇ। ਖਾਲਸਾ ਜੀ, ਕੀ ਕਹਿਣਾ ਚਾਹੁੰਦੇ ਹੋ, ਰਸਤਾ ਖੁੱਲ ਗਿਆ ਜੀ?
ਬਹੁਤ ਵਧੀਆ ਹੋਇਆ ਭਾਜੀ, ਖੁੱਲ ਗਿਆ, ਸਹੀ ਆ।
ਹੂੰ ਬਹੁਤ ਦਿੱਕਤ ਸੀਗੀ।
ਦਿੱਕਤ ਤਾਂ ਹੈ ਹੀ ਆ ਯਾਰ, ਜਿਹੜੀ ਚੀਜ਼ ਦੀ ਕਿਸਾਨਾਂ ਦੀ ਵੀ ਦਿੱਕਤ ਆ, ਸਾਡੀ ਵੀ ਦਿੱਕਤ ਆ, ਹਰ ਇੱਕ ਚੀਜ਼ ਦੀ ਦਿੱਕਤ ਆ।
ਹੂੰ
ਜੇ ਆਪਾਂ ਇਹਨੂੰ ਕਹੀਏ ਵੀ ਬਹੁਤ ਵਧੀਆ ਵੀ ਹੋਇਆ, ਬਾਹਲਾ ਵਧੀਆ ਵੀ ਨਹੀਂ ਹੋਇਆ, ਜਿਹੜਾ ਧੱਕੇ ਜਾਈ ਹੋਈ।
ਤਾਂ ਬਿਲਕੁਲ ਲਗਾਤਾਰ ਦੋ ਤਰਫੀ ਪ੍ਰਤੀਕਿਰਿਆ ਹੈ। हाँ जी, हाँ जी मैम, ये उतार दीजिए। कैसा लग रहा है, रास्ता खुल गया है जी?
बहुत ही अच्छा, बहुत अच्छा।
हाँ,
दो साल से पड़े हुए थे ऐसे ही बंद।
पहले निकले आप यहाँ से, कितना मुश्किल होता था?
हाँ हाँ हाँ, निकले हैं। बहुत मुश्किल, जाम भी, चारों तरफ फैल के बैठ जाते थे ऐसे ही।
हम्म कहाँ से आए हो और कहाँ जा रहे हो?
बहुत बुरी तरह था। हम तो जी दिल्ली से हैं।
हाँ,
हम वैष्णो देवी गए थे, अभी वापस आ रहे हैं।
ਚਲੋ ਦੇਖੋ, ਲੋਕ ਖੁਸ਼ ਨੇ। ਤਾਂ ਬਿਲਕੁਲ, कैसा लग रहा है जी, रास्ता खुल गया?
ਭਾਜੀ, ਅੱਜ ਤੇ ਇਦਾਂ ਲੱਗਦਾ ਕਿਸਮਤ ਖੁੱਲ ਗਈ ਸਾਡੀ।
ਹਾਂ,
ਔਰ ਅਸੀਂ ਤੇ ਜਾ ਰਹੇ ਸੀ ਅੱਗੇ ਦਿੱਲੀ ਨੂੰ ਤੇ ਅਸੀਂ ਇੱਧਰ ਮੁੜ ਗਏ ਤੇ ਅੱਜ ਤੇ ਕਮਾਲ ਕਰਤੀ। ਅੱਜ ਗਵਰਨਮੈਂਟ ਨੂੰ ਜੋ ਜਾਗ੍ਰਿਤੀ ਅੱਜ ਆਈ ਹੈ, ਅਗਰ ਇਹੀ ਕਿਤੇ ਸਾਲ ਪਹਿਲਾਂ ਆਈ ਹੁੰਦੀ।
ਕੋਈ ਸੁੱਖ ਤਾਂ ਨਹੀਂ ਸੁੱਖੀ ਸੀ ਅੱਜ ਤੁਸੀਂ ਵੈਸੇ?
ਪਤਾ ਨਹੀਂ ਕੀ ਜੀ, ਅੱਜ ਤੇ ਕੋਈ ਚੰਗਾ ਕੰਮ ਕੀਤਾ ਹੋਈ ਜੀ ਸਵੇਰੇ ਜਿਹੜਾ ਅੱਜ ਰਸਤਾ ਖੁੱਲਾ ਮਿਲ ਗਿਆ ਜੀ।
ਹਾਂ,
ਪੰਜਾਬ ਪੰਜਾਬ ਦੀ ਅੱਜ ਤੇ ਕਿਸਮਤ ਖੁੱਲ ਗਈ ਸਰ।
ਅੱਛਾ,
let's hope ਇਹ ਕਿੰਨੇ ਦਿਨ ਇਦਾਂ ਹੀ ਰਹੇਗੀ ਸਰ। ਹੁਣੇ
ਕਿਉਂ, ਤੁਹਾਨੂੰ ਲੱਗਦਾ ਕਿਸਾਨ ਦੁਬਾਰਾ ਬੈਠ ਸਕਦੇ ਆ?
ਕੁਝ ਵੀ ਹੋ ਸਕਦਾ ਸਰ, ਇੱਥੇ ਪੰਜਾਬ 'ਚ ਸਭ ਕੁਝ ਜਾਇਜ਼ ਹੈ।
ਹੂੰ
ਹਾਂ, ਇਹ ਰੱਬ ਭਰੋਸੇ ਚੱਲਦੀ ਹੈ ਜੀ ਆਪਣੀ ਸਟੇਟ ਤੇ ਤੇ ਰੱਬ ਤੇ ਇੱਥੇ ਹੀ ਵਸਦਾ ਸਰ।
ਕਹਿੰਦੇ ਅੱਜ ਤਾਂ ਸਾਡੀ ਕਿਸਮਤ ਖੁੱਲ ਗਈ ਕਿਉਂਕਿ ਰਸਤਾ ਖੁੱਲਾ ਮਿਲ ਗਿਆ। ਤਾਂ ਲੋਕਾਂ ਦੀਆਂ ਤਰ੍ਹਾਂ ਤਰ੍ਹਾਂ ਦੀਆਂ ਪ੍ਰਤੀਕਿਰਿਆ ਨੇ, ਕਿਉਂਕਿ ਹੁਣ ਇਹ ਰਸਤਾ ਖੁੱਲ ਚੁੱਕਿਆ ਹੈ ਤੇ ਹੁਣ ਪੰਜਾਬ ਵੱਲ ਤੋਂ ਘੱਗਰ ਪਾਰ ਕਰਕੇ ਹਰਿਆਣਾ ਅੰਬਾਲਾ ਜਾਇਆ ਜਾ ਸਕਦਾ। ਤਾਂ ਸ਼ੰਭੂ ਬਾਰਡਰ ਤੇ ਦੋਨੋਂ ਤਰਫ ਤੇ ਆਵਾਜਾਈ ਸ਼ੁਰੂ ਹੋ ਚੁੱਕੀ ਹੈ। ਦੇਖ ਸਕਦੇ ਹੋ ਤੁਸੀਂ, ਵੱਡੀ ਤਾਦਾਦ ਦੇ ਵਿੱਚ ਵਹੀਕਲਸ ਦਾ ਆਉਣ ਦਾ ਸਿਲਸਿਲਾ ਸ਼ੁਰੂ ਹੈ। ਤਾਂ ਦੇਖੋ, ਇਹ ਸਵਾਰੀਆਂ ਨੇ, ਬਿਲਕੁਲ ਗੱਡੀਆਂ ਜਿਹੜੀਆਂ ਨੇ ਦਿੱਲੀ ਏਅਰਪੋਰਟ ਦੇ ਲਈ। ਦੇਖੋ, ਇਹ ਬਹੁਤ ਵੱਡੀ ਜਿਹੜੀ ਮੁਸੀਬਤ ਸੀਗੀ। ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਰ ਕਿਸ ਤਰ੍ਹਾਂ ਦਾ ਲੋਕਾਂ ਨੂੰ ਮੁਸੀਬਤ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਸੀ। ਤਾਂ ਦੇਖੋ ਤਸਵੀਰ, ਜੇ ਐਂਡ ਕੇ ਦੀ ਇੱਕ ਬੱਸ ਹੈ, ਇਹ ਰਸਤਾ ਖੁੱਲ ਚੁੱਕਿਆ ਜਿਸ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਵਹੀਕਲਸ ਆਉਣ ਦਾ ਸਿਲਸਿਲਾ ਜਾਰੀ ਹੈ। ਤਾਂ ਤਮਾਮ ਲੋਕ ਜਿਹੜੇ ਨੇ ਇੱਧਰ ਲੋਕ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਆ ਕਿ ਕਿ ਕਿਸ ਤਰ੍ਹਾਂ ਦਾ। ਕਿੱਥੋਂ ਆਏ ਹੋ ਭਾਜੀ?
ਮੈਂ ਸੰਗਰੂਰ ਤੋਂ ਆਇਆ ਵੀਰੇ, ਅੰਬਾਲਾ ਕੈਂਟ।
ਕਿੱਥੇ ਜਾ ਰਹੇ ਹੋ? ਅੱਛਾ, ਕਿਵੇਂ ਲੱਗ ਰਿਹਾ, ਰਸਤਾ ਖੁੱਲ ਗਿਆ? ਨਹੀਂ ਅੱਗੇ ਬਹੁਤ ਘੁੰਮ ਕੇ ਜਾਣਾ ਪੈਂਦਾ ਸੀ।
ਹਾਂ ਵੀਰੇ, ਇਹ ਤਾਂ ਹੈ, ਥੋੜ੍ਹਾ ਫਾਇਦਾ ਤਾਂ ਹੋਇਆ।
ਥੋੜਾ ਹੋਇਆ
ਹਾਂਜੀ ਹਾਂ, ਮਤਲਬ ਥੋੜ੍ਹਾ ਨਹੀਂ, ਬਹੁਤ ਫਾਇਦਾ ਹੋ ਗਿਆ, ਕਿਤੇ ਉਹ ਨਹਿਰ ਦੇ ਰਸਤੇ ਹੋਰ ਪਿੰਡ।
ਸੰਗਰੂਰ, ਤੁਸੀਂ ਤਾਂ ਸੀਐਮ ਸਾਹਿਬ ਦੇ ਹਲਕੇ ਚੋਂ, ਤਾਂ ਕੀ ਲੱਗਦਾ ਕਿਸਾਨਾਂ ਨੂੰ ਇੱਥੋਂ ਉਠਾਇਆ ਗਿਆ?
ਹਾਂਜੀ ਹਾਂ। ਵੀਰੇ, ਮੈਂ ਇਹਦੇ ਬਾਰੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ ਤੇ ਪਰ ਚਲੋ ਰਸਤਾ ਖੁੱਲ੍ਹ ਗਿਆ, ਬਹੁਤ ਵਧੀਆ ਹੋ ਗਿਆ।
ਤਾਂ ਬਿਲਕੁਲ ਰਸਤਾ ਖੁੱਲ ਗਿਆ, ਕਹਿੰਦੇ ਬਹੁਤ ਅੱਛਾ ਹੋ ਗਿਆ। ਤਾਂ ਦੇਖੋ, ਇਹ ਟ੍ਰੈਫਿਕ ਹੈ ਇਸ ਵੇਲੇ। ਖਾਲਸਾ ਜੀ ਜਾ ਰਹੇ ਨੇ। ਖਾਲਸਾ ਜੀ, ਕੀ ਕਹਿਣਾ ਚਾਹੁੰਦੇ ਹੋ, ਰਸਤਾ ਖੁੱਲ ਗਿਆ ਜੀ?
ਬਹੁਤ ਵਧੀਆ ਹੋਇਆ ਭਾਜੀ, ਖੁੱਲ ਗਿਆ, ਸਹੀ ਆ।
ਹੂੰ ਬਹੁਤ ਦਿੱਕਤ ਸੀਗੀ।
ਦਿੱਕਤ ਤਾਂ ਹੈ ਹੀ ਆ ਯਾਰ, ਜਿਹੜੀ ਚੀਜ਼ ਦੀ ਕਿਸਾਨਾਂ ਦੀ ਵੀ ਦਿੱਕਤ ਆ, ਸਾਡੀ ਵੀ ਦਿੱਕਤ ਆ, ਹਰ ਇੱਕ ਚੀਜ਼ ਦੀ ਦਿੱਕਤ ਆ।
ਹੂੰ
ਜੇ ਆਪਾਂ ਇਹਨੂੰ ਕਹੀਏ ਵੀ ਬਹੁਤ ਵਧੀਆ ਵੀ ਹੋਇਆ, ਬਾਹਲਾ ਵਧੀਆ ਵੀ ਨਹੀਂ ਹੋਇਆ, ਜਿਹੜਾ ਧੱਕੇਸ਼ਾਹੀ ਹੋਈ।
ਤਾਂ ਬਿਲਕੁਲ ਲਗਾਤਾਰ ਦੋ ਤਰਫੀ ਪ੍ਰਤੀਕਿਰਿਆ। हाँ जी, हाँ जी मैम, ये उतार दीजिए। कैसा लग रहा है, रास्ता खुल गया है जी?
बहुत ही अच्छा, बहुत अच्छा।
हाँ,
दो साल से पड़े हुए थे ऐसे ही बंद।
पहले निकले हैं आप यहाँ से, कितना मुश्किल होता था?
हाँ हाँ हाँ, निकले हैं। बहुत मुश्किल, जाम भी, चारों तरफ फैल के बैठ जाते थे ऐसे ही।
हम्म कहाँ से आए हो और कहाँ जा रहे हो?
बहुत बुरी तरह था। हम तो जी दिल्ली से हैं।
हाँ,
हम वैष्णो देवी गए थे, अभी वापस आ रहे हैं।
ਚਲੋ ਦੇਖੋ ਲੋਕ ਖੁਸ਼ ਨੇ। ਤਾਂ ਬਿਲਕੁਲ, कैसा लग रहा है जी, रास्ता खुल गया?
ਭਾਜੀ, ਅੱਜ ਤੇ ਇਦਾਂ ਲੱਗਦਾ ਕਿਸਮਤ ਖੁੱਲ ਗਈ ਸਾਡੀ।
ਹਾਂ,
ਔਰ ਅਸੀਂ ਤੇ ਜਾ ਰਹੇ ਸੀ ਅੱਗੇ ਦਿੱਲੀ ਨੂੰ ਤੇ ਅਸੀਂ ਇੱਧਰ ਮੁੜ ਗਏ ਤੇ ਅੱਜ ਤੇ ਕਮਾਲ ਕਰਤੀ। ਅੱਜ ਗੌਰਮੈਂਟ ਨੂੰ ਜੋ ਜਾਗ੍ਰਿਤੀ ਅੱਜ ਆਈ ਹੈ, ਅਗਰ ਇਹੀ ਕਿਤੇ ਸਾਲ ਪਹਿਲਾਂ ਆਈ ਹੁੰਦੀ।
ਕੋਈ ਸੁੱਖ ਤਾਂ ਨਹੀਂ ਸੁੱਖੀ ਸੀ ਅੱਜ ਤੁਸੀਂ ਵੈਸੇ?
ਪਤਾ ਨਹੀਂ ਕੀ ਜੀ, ਅੱਜ ਤੇ ਕੋਈ ਚੰਗਾ ਕੰਮ ਕੀਤਾ ਹੋਈ ਜੀ ਸਵੇਰੇ, ਜਿਹੜਾ ਅੱਜ ਰਸਤਾ ਖੁੱਲਾ ਮਿਲ ਗਿਆ ਜੀ।
ਹਾਂ,
ਪੰਜਾਬ ਪੰਜਾਬ ਦੀ ਅੱਜ ਤੇ ਕਿਸਮਤ ਖੁੱਲ ਗਈ ਸਰ।
ਅੱਛਾ,
let's hope ਇਹ ਕਿੰਨੇ ਦਿਨ ਇਦਾਂ ਹੀ ਰਹੇਗੀ ਸਰ। ਹੁਣੇ
ਕਿਉਂ ਤੁਹਾਨੂੰ ਲੱਗਦਾ ਕਿਸਾਨ ਦੁਬਾਰਾ ਬੈਠ ਸਕਦੇ ਆ?
ਕੁਝ ਵੀ ਹੋ ਸਕਦਾ ਸਰ, ਇੱਥੇ ਪੰਜਾਬ 'ਚ ਸਭ ਕੁਝ ਜਾਇਜ਼ ਹੈ।
ਹੂੰ
ਹਾਂ, ਇਹ ਰੱਬ ਭਰੋਸੇ ਚੱਲਦੀ ਹੈ ਜੀ ਆਪਣੀ ਸਟੇਟ ਤੇ, ਤੇ ਰੱਬ ਤੇ ਇੱਥੇ ਹੀ ਵਸਦਾ ਸਰ।
ਕਹਿੰਦੇ ਅੱਜ ਤਾਂ ਸਾਡੀ ਕਿਸਮਤ ਖੁੱਲ ਗਈ ਕਿਉਂਕਿ ਰਸਤਾ ਖੁੱਲਾ ਮਿਲ ਗਿਆ। ਤਾਂ ਲੋਕਾਂ ਦੀਆਂ ਤਰ੍ਹਾਂ ਤਰ੍ਹਾਂ ਦੀਆਂ ਪ੍ਰਤੀਕਿਰਿਆ ਨੇ ਕਿਉਂਕਿ ਹੁਣ ਇਹ ਰਸਤਾ ਖੁੱਲ ਚੁੱਕਿਆ ਹੈ ਤੇ ਹੁਣ ਪੰਜਾਬ ਵੱਲ ਤੋਂ ਘੱਗਰ ਪਾਰ ਕਰਕੇ ਹਰਿਆਣਾ ਅੰਬਾਲਾ ਜਾਇਆ ਜਾ ਸਕਦਾ। ਕੈਮਰਾ ਪਰਸਨ ਦਲੇਰ ਨਾਲ ਗਗਨ ਸ਼ੁਕਲਾ, Daily Post Punjabi.